तमने नहीं देना तो बोलेंगे ना इतना सारे को ये दिखा रहे हैं तो फिर दोबारा होंगे अब देखो निकाल सकते कि नहीं भी तब मैं वाज मार लेना मैं देख रहा हूँ कोई दिख रही है नहीं अच्छा रहा ਕੋਈ ਕਰਦੇ ਹੱਥਾਂ ਚ ਨਾ ਆ ਗਿਆ ਕੋਈ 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 ਬਤੂ ਰੋਣ ਮੈਂ ਤਾਂ ਜੱਸ ਸੁਆਹ ਆ ਗਿਆ ਪਸਾਰਿਆਂ ਨੂੰ ਸੰਗੀਤ ਚ ਚੱਲ ਰਿਹਾ ਹੈ ਬੜੀ ਐਸਾ ਟਾਈਪ ਉੱਥੇ ਲੱਗ ਗਏ ਸੀ ਬੈਠਾ ਨਾ ਸਰ ਟਾਈਪ ਉੱਥੇ ਨਾ ਉੱਥੇ ਬੈਠਾ ਹੈ ਅੰਟਰ ਕੀਤਾ ਗਿਆ ਵਾ ਕੌਣ ਲੋਕ ਸੀ ਤੇ ਕਿੰਨੇ ਜਾਣੇ ਸੀ ਇਹ 5 ਜਨਵਰੀ ਨੂੰ ਇੱਕ ਵਾਰਦਾਤ ਹੋਈ ਸੀਗੀ ਇੱਥੇ ਬਾਲਮੀਕੀ ਚੌਂਕ ਜੰਡਿਆਲੇ ਚ ਪੈਂਦਾ ਹੈ ਤਾਂ ਉੱਥੇ ਇੱਕ ਜੁਐਲਰੀ ਸ਼ਾਪ ਹੈ ਸੋਨੂ ਜੁਵਲਰਸ ਤਾਂ ਦੁਪਹਿਰੇ ਦੋ ਬੰਦੇ ਆਏ ਅਣਪਛਾਤੇ ਉਹਨਾਂ ਨੇ ਆਪਣਾ ਮੂੰਹ ਢੱਕਿਆ ਸੀਗਾ ਮੋਟਰਸਾਈਕਲ ਤੇ ਆ ਕੇ ਦੁਕਾਨ ਦੇ ਬਾਹਰ ਫਾਇਰਿੰਗ ਕਰਤੀ ਜਿਸ ਦੇ ਕਰਕੇ ਜਿਹੜਾ ਕਾਂਚ ਸੀਗਾ ਦੁਕਾਨ ਦਾ ਉਹ ਟੁੱਟ ਗਿਆ ਫਾਰਚੂਨੇਟਲੀ ਕੋਈ ਇੰਜਰੀ ਨਹੀਂ ਹੋਈ ਤਾਂ ਬੜ ਚੁਕੀ ਇੱਕ ਬਰੇ ਬਾਜ਼ਾਰ ਚ ਫਾਇਰਿੰਗ ਹੋਈ ਤਾਂ ਇਟ ਵਾਸ ਅ ਸੀਰੀਅਸ ਥਿੰਗ ਔਰ ਥੋੜਾ ਉਥੇ ਲੋਕਾਂ ਦੇ ਵਿੱਚ ਦਹਿਸ਼ਤ ਔਰ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਸੀਗਾ ਤਾਂ ਇਹਦਾ ਸੰਕੇਤ ਲੈਂਦੇ ਹੋਏ ਅਸੀਂ ਤੁਰੰਤ ਐਫ ਆਰ ਨੰਬਰ 7 ਅੰਡਰ ਸੈਕਸ਼ਨ 109 ਬੀ ਐਨ ਐਸ ਅਟੈਂਪਟ ਟੂ ਮਰਡਰ ਔਰ ਆਰਮਜ਼ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕਰ ਲਿਆ ਉਸ ਤੋਂ ਬਾਅਦ ਇਹਨੂੰ ਸੀਰੀਅਸਲੀ ਲੈਂਦੇ ਹੋਏ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਇਦੇ ਵਿੱਚ ਸਾਡੇ ਡੀਐਸਪੀ ਡੀ ਸਾਹਿਬ ਡੀਐਸਪੀ ਜੰਡਿਆਲਾ ਐਸਐਚਓ ਜੰਡਿਆਲਾ ਇਨਚਾਰਜ ਸੀਆਈ ਇਹ ਸਾਰੇ ਜੁਟ ਗਏ ਤਾਂ ਇਹਨਾਂ ਨੇ ਕਾਫੀ ਮਸ਼ਕੱਤ ਕਰਤੀ ਤਾਂ ਦੋ ਤਿੰਨ ਦਿਨਾਂ ਦੇ ਵਿੱਚ ਜਿਹੜੇ ਇਹਦੇ ਵਿੱਚ ਬੰਦੇ ਇਨਵੋਲਡ ਸੀਗੇ ਉਹਨਾਂ ਨੂੰ ਟ੍ਰੇਸ ਕਰ ਲਿਆ ਕੇਸ ਨੂੰ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਫਿਰ ਉਹਦੀ ਨਿਸ਼ਾਨਦੇਹੀ ਤੇ ਇਹਦੇ ਵਿੱਚ ਦੋ ਜਿਹੜੇ ਮੁਲਜ਼ਮ ਹੈਗੇ ਨੇ ਇੱਕ ਕਾਵਿਸ਼ ਹੈ ਇੱਕ ਮਹਰਬੀਰ ਹੈ ਇਹ ਦੋਨੋਂ ਤਰਨਤਾਰਨ ਦੇ ਹੈਗੇ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਫਿਰ ਜਦੋਂ ਇਹਨਾਂ ਕੋਲ ਪੁੱਛ ਪੜਤਾਲ ਕੀਤੀ ਗਈ ਤਾਂ ਇਹ ਮੰਨ ਗਏ ਬੇਸਿਕਲੀ ਇਹਨਾਂ ਨੇ ਉਸ ਦਿਨ ਰਕੀ ਕੀਤੀ ਸੀਗੀ ਇੱਕ ਐਕਟਿਵਾ ਮੋਟਰਸਾਈਕਲ ਤੇ ਆਈਸੀ ਕੇ ਜਿਹੜੀ ਅਸੀਂ ਬਰਾਮਦ ਕਰ ਲਈ ਹੈ ਫਿਰ ਗਾਂ ਪੁੱਛਗਛ ਦੇ ਦੌਰਾਨ ਇਹ ਮੰਨੇ ਕਿ ਇਹਦੇ ਵਿੱਚ ਜਿਹੜਾ ਸ਼ੂਟਿੰਗ ਮੋਡਿਊਲ ਸੀਗਾ ਜਿਹੜੇ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਉਹਨਾਂ ਦੇ ਨਾਮ ਇੱਕ ਦਾ ਆਕਾਸ਼ ਤੇਜਪਾਲ ਦੂਜੇ ਦਾ ਨਾਮ ਵਿਸ਼ਾਲਦੀਪ ਸੀਗਾ ਇਹ ਵੀ ਦੋਵੇਂ ਤਰਨਤਾਰਨ ਦੇ ਰਹਿਣ ਵਾਲੇ ਹੈਗੇ ਨੇ ਤਾਂ ਇਹਨਾਂ ਨੇ ਇਹ ਵੀ ਜ਼ਾਹਿਰ ਕਰਤਾ ਕਿ ਕਿਉਂਕਿ ਇਹਨਾਂ ਦੇ ਸਾਥੀ ਹੈ ਇਸ ਏਰੀਆ ਦੇ ਵਿੱਚ ਇਹ ਜਾ ਰਹੇ ਨੇ ਇਹਨਾਂ ਦੀ ਮੂਵਮੈਂਟ ਪ੍ਰੋਬੇਬਲ ਮੂਵਮੈਂਟ ਇਸ ਏਰੀਆ ਦੇ ਵਿੱਚ ਹੈ ਤਾਂ ਉਸ ਸੂਚਨਾ ਤੇ ਆਧਾਰ ਤੇ ਡੀਐਸਪੀ ਜੰਡਿਆਲਾ ਔਰ ਐਸਐਚਓ ਜੰਡਿਆਲੇ ਨੇ ਇੱਥੇ ਏਰੀਆ ਦੇ ਵਿੱਚ ਨਾਕਾਬੰਦੀ ਕਰਤੀ ਉਸ ਤੋਂ ਬਾਅਦ ਇੱਕ ਸਸਪੀਸ਼ੀਅਸ ਮੋਟਰਸਾਈਕਲ ਕੀ ਮੂਵਮੈਂਟ ਇੱਥੇ ਹੁੰਦੀ ਹੈ ਇਸ ਏਰੀਆ ਦੇ ਵਿੱਚ ਤਾਂ ਉਹਨੂੰ ਸਿਗਨਲ ਕੀਤਾ ਸੀਗਾ ਟੂ ਸਟਾਪ ਦ ਮੋਟਰਸਾਈਕਲ ਬਟ ਉਹ ਪੱਜੰਦੀ ਕੋਸ਼ਿਸ਼ ਕਰਦੇ ਹੋਏ ਉਹਨਾਂ ਦਾ ਜਿਹੜਾ ਮੋਟਰਸਾਈਕਲ ਹੈ ਇੰਬੈਲੈਂਸ ਹੋ ਕੇ ਡਿੱਗ ਪਿਆ ਤਾਂ ਫਿਰ ਉਹਨਾਂ ਨੇ ਅਸਲਾ ਕਢ ਕੇ ਪੁਲਿਸ ਤੇ ਉੱਤੇ ਫਾਇਰਿੰਗ ਕੀਤੀ ਤਾਂ ਇਨ ਰਿਟੈਲੀਏਟਰੀ ਫਾਇਰਿੰਗ ਯੂ ਮਤਲਬ ਗ੍ਰੇਡੇਡ ਯੂਜ਼ ਆਫ ਫੋਰਸ ਨੂੰ ਮਧਨਜ਼ਰ ਰੱਖਦੇ ਹੋਏ ਤਾਂ ਇੱਕ ਇਹਦੇ ਵਿੱਚ ਜਿਹੜਾ ਇੱਕ ਮੁਲਜ਼ਮ ਹੈ ਆਕਾਸ਼ ਤੇਜਪਾਲ ਉਹਦੀ ਲਾਤੇ ਦੇ ਵਿੱਚ ਗੋਲੀ ਲੱਗੀ ਹੈ ਤਾਂ ਤੁਰੰਤ ਫਿਰ ਪੁਲਿਸ ਨੇ ਉਹਨੂੰ ਹਸਪਤਾਲ ਖੜਾਇਆ ਤਾਂ ਉੱਥੇ ਹਜੇ ਉਹ ਸਟੇਬਲ ਹੈ ਪਰ ਸਾਨੂੰ ਇਹਦੇ ਵਿੱਚ ਦੋ ਵੈਪਨਸ ਦੀ ਰਿਕਵਰੀ ਹੋਈ ਹੈ ਇੱਕ 3 ਬੋਰ ਦਾ ਪਿਸਟਲ ਇੱਕ 32 ਬੋਰ ਦਾ ਪਿਸਟਲ ਸਾਨੂੰ ਮਿਲਿਆ ਹੈ ਤਾਂ ਇਹ ਵੀ ਜਿਹੜਾ ਵਾਰਦਾਤ ਵੇਲੇ ਇਹਨਾਂ ਨੇ ਮੋਟਰਸਾਈਕਲ ਯੂਜ਼ ਕਰ ਲਿਆ ਉਹ ਵੀ ਸਾਨੂੰ ਹੁਣ ਇੱਥੇ ਰਿਕਵਰ ਹੋਇਆ ਹੈ ਤਾਂ ਇਹਦੇ ਵਿੱਚ ਬੇਸਿਕਲੀ ਜਿਹੜੇ ਪਹਿਲਾਂ ਅਸੀਂ ਦੋ ਮੁਲਜ਼ਮ ਫੜੇ ਸੀਗੇ ਉਹਨਾਂ ਦੀ ਪੁਸ਼ਗੋਚ ਦੇ ਵਿੱਚ ਵੀ ਇਹ ਗੱਲ ਸਾਹਮਣੇ ਆਈ ਸੀਗੀ ਕਿ ਆ ਜਿਹੜਾ ਇਨਸੀਡੈਂਟ ਹੋਇਆ ਹੈ ਇਹ ਇਹਦਾ ਕੋਈ ਨਿੱਜੀ ਤੌਰ ਤੇ ਕੋਈ ਪੇਮੈਂਟ ਦਾ ਇਸ਼ੂ ਸੀਗਾ ਜਿਹੜਾ ਜੁਵਲਰ ਹੈ

ਨਹੀਂ ਫਾਰਚੂਨੇਟਲੀ ਪੁਲਿਸ ਮੁਲਾਜ਼ਮਾ ਦਾ ਬਚਾਅ ਹੋਇਆ ਬਟ ਇਨ ਰਿਟੈਲੀਐਟਰੀ ਫਾਇਰਿੰਗ ਇੱਕ ਜਿਹੜਾ ਫਾਇਰ ਹੈ ਇਹ ਮੁਲਜ਼ਮ ਨੂੰ ਲੱਗਿਆ ਇਹਨਾਂ ਵੱਲੋਂ ਕਿੰਨੇ ਫਾਇਰ ਕੀਤੇ ਗਏ ਉਹ ਪਾਰਟੀ ਤੋਂ ਆਪਾਂ ਲੈ ਲਾਂਗੇ ਐਗਜ਼ੈਕਟਲੀ ਆ ਡੋਨਟ ਹੈਵ ਦਾ ਕਾਊਂਟ ਥੈਂਕ ਯੂ ਥੈਂਕ ਯੂ